ਕੋਇ।
ਵਿਆਹ ਸ਼ਾਦੀਆਂ ਦੇ, ਮਰਗ ਦੇ, ਉੱਥੇ ਕੋਈ ਨਹੀਂ ਚੈੱਕ ਕਰਦਾ ਵੀ ਤੂੰ ਮਨ ਕਰਕੇ ਆਇਆ ਹੋਇਆ। ਉੱਥੇ ਦੇਹੀ ਦਾ ਹੋਣਾ ਜ਼ਰੂਰੀ ਹੈ। ਉੱਥੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਆ ਤਾਂ ਮੈਂ ਸਕਿਆ ਨਹੀਂ, ਪਰ ਮਨ ਕਰਕੇ ਮੈਂ ਤੇਰੇ ਕੋਲ ਸੀ। ਉਹਦੀ ਹਾਜ਼ਰੀ ਸੰਸਾਰ ਪਰਵਾਹ ਨਹੀਂ ਕਰਦਾ। ਤੇਰਾ ਰਿਸ਼ਤੇਦਾਰ, ਤੇਰਾ ਸਕਾ ਸੰਬੰਧੀ, ਯਾਰ ਦੋਸਤ, ਮਿੱਤਰ, ਉਹਨੂੰ ਤੇਰਾ ਸਰੀਰ ਚਾਹੀਦਾ ਵੀ ਤੇਰਾ ਸਰੀਰ ਉੱਥੇ ਹੋਵੇ ਹਾਜ਼ਰ, ਕਿ ਜਿਸ ਜਗ੍ਹਾ ਤੇ ਤੈਨੂੰ ਨਾ ਨਿਮੰਤਰਣ ਭੇਜਿਆ, ਇਨਵੀਟੇਸ਼ਨ ਕਾਰਡ ਭੇਜਿਆ ਸੀ ਵੀ ਉਸ ਫੰਕਸ਼ਨ ਦੇ ਵਿੱਚ ਤੂੰ ਆਣਾ। ਉੱਥੇ ਆਪਾਂ ਇਹ ਗੱਲ ਨਹੀਂ ਕਹਿ ਸਕਦੇ ਵੀ ਮਨ ਤਾਂ ਮੇਰਾ ਬਈ ਉੱਥੇ ਫੰਕਸ਼ਨ 'ਚ ਹੀ ਸੀ, ਸਰੀਰ ਕਰਕੇ ਨਹੀਂ ਆ ਸਕਿਆ। ਇਹ ਤਾਂ ਸੰਸਾਰ ਦੀ ਗੱਲ ਹੋ ਗਈ। ਹੁਣ ਸੰਸਾਰ ਔਰ ਨਿਰੰਕਾਰ ਦਾ ਦੋਨਾਂ ਦਾ ਭੇਦ ਵੱਖਰਾ ਹੈ। ਸੰਸਾਰ ਦਿਖਦਾ ਹੈ, ਨਿਰੰਕਾਰ ਦਿਖਦਾ ਕੋਈ ਨਹੀਂ ਹੈ। ਦੋਨਾਂ 'ਚ ਅੰਤਰ ਹੋ ਗਿਆ ਨਾ, ਇੱਕ ਦੱਖਣ ਇੱਕ ਪੂਰਬ ਹੋ ਗਿਆ ਭਾਈ, ਦਿਸ਼ਾ ਉਲਟ ਹੋ ਗਈ ਬਈ। ਜੋ ਸੰਸਾਰ ਵਿੱਚ ਮਨਜ਼ੂਰ ਹੈ ਉਹ ਪ੍ਰਮਾਤਮਾ ਨੂੰ ਮਨਜ਼ੂਰ ਨਹੀਂ ਹੈ। ਤੁਸੀਂ ਸੰਸਾਰ ਦੀ ਮਾਇਆ ਇਕੱਤਰ ਕਰਨ ਨੂੰ ਸੁੱਖ ਸਮਝਦੇ ਹੋ, ਪਰਮਾਤਮਾ ਕਹਿੰਦਾ ਮੈਨੂੰ ਇਹ ਚੋਂ ਰੱਤੀ ਭਰ ਵੀ ਨਹੀਂ ਚਾਹੀਦਾ, ਨਾ ਤੂੰ ਰੱਤੀ ਭਰ ਮੇਰੇ ਤੱਕ ਲਿਆ ਸਕਦਾ। ਕਿ ਵਿਖਾ ਅਲੱਗ ਹੋ ਗਿਆ ਨਾ, ਕਿ ਜੋ ਪ੍ਰਮਾਤਮਾ ਨੂੰ ਚਾਹੀਦਾ ਹੈ, ਮਿਲਣਾ ਸੰਸਾਰ ਤੋਂ ਹੀ ਹੈ, ਪਰ ਜਿਸ ਨੂੰ ਤੂੰ ਲੱਭ ਰਿਹਾ, ਖੋਜ ਰਿਹਾ, ਤੂੰ ਤਾਂ ਸੁੱਖ ਲੱਭਣ ਲੱਗਿਆ ਨਾ ਵੀ ਤੂੰ ਮੈਨੂੰ ਸੁੱਖ ਮਿਲਣਾ, ਤੂੰ ਸੰਸਾਰਕ ਸੁੱਖਾਂ ਤੱਕ ਸੀਮਿਤ ਹੈ। ਜੋ ਵੀ ਹੈ, ਜਿੰਨੇ ਵੀ ਅਸੀਂ ਪ੍ਰਾਣੀ ਹੈ, ਮਨੁੱਖ ਹੈ, ਕੋਈ ਵਿਰਲਾ ਹੁੰਦਾ ਹੈ ਕਿ ਇੱਕ ਆਧਾ ਹੁੰਦਾ, ਕੋਟਨ ਮੈਂ ਕੋ, ਜਿਹੜਾ ਪ੍ਰਮਾਤਮਾ ਵਾਲੇ ਸੁੱਖ ਨੂੰ ਲੱਭਦਾ ਹੋਵੇ, ਖੋਜਦਾ ਹੋਵੇ। ਨਹੀਂ ਤਾਂ ਬਾਕੀ ਸਾਰਾ ਸੰਸਾਰ ਹੀ ਹੈ ਬਈ ਆਪਾਂ। ਕੀ ਰਾਜਾ ਕੀ ਪਰਜਾ, ਕੀ ਸਾਧੂ ਕੀ ਚੋਰ, ਇਹਨਾਂ ਨੂੰ ਸਿਰਫ ਕੇਵਲ ਤੋਂ ਕੇਵਲ ਆਹ ਚਾਰ ਦਿਨ ਵਾਲੇ ਸੁੱਖ ਦਿਖਦੇ ਹੈ। ਇਹ ਚਾਰ ਦਿਨ ਵਾਲੇ ਜੋ ਸੁੱਖ ਨੇ ਨਾ, ਇਹਨਾਂ ਨੂੰ ਅਸੀਂ ਸੱਚ ਕਰ ਮੰਨੀ ਬੈਠੇ ਹਾਂ, ਔਰ ਇਹਨਾਂ ਦਾ ਐਸਾ ਨਸ਼ਾ ਲੱਗਿਆ ਹੋਇਆ, ਅਸੀਂ ਪਰਮਾਤਮਾ ਨੂੰ ਭੁੱਲੇ ਬੈਠੇ ਹਾਂ। ਕਿ ਜਿਹੜਾ ਧਨ ਜੋ ਅਸੀਂ ਪਰਮਾਤਮਾ ਦੇ ਘਰ ਲੈ ਕੇ ਜਾਣਾ ਹੈ, ਕਿ ਉਹ ਤੋਂ ਬਗੈਰ ਖਾਲੀ ਗਏ ਐਂਟਰੀ ਨਹੀਂ ਹੋਣੀ ਉਹਦੇ ਦਰ ਤੇ।
ਕਿ ਉਹਦੇ ਘਰ ਵਿੱਚ ਸਾਨੂੰ ਪ੍ਰਵੇਸ਼ ਹੋਣ ਦੀ ਇਜਾਜ਼ਤ ਨਹੀਂ ਮਿਲਣੀ। ਕਿ ਮਾਲਕ ਨੇ ਕਹਿਣਾ, ਕਿਆ ਤੂੰ ਖਟਿਆ ਕਹਾਂ ਗਵਾਇਆ, ਚਲੋ ਸਤਾਪ ਦੀਵਾਨ ਬੁਲਾਇਆ। ਤੂੰ ਸੰਸਾਰ ਵਿੱਚ ਮਨੁੱਖ ਬਣ ਕੇ ਗਿਆ ਕਿ ਤੈਨੂੰ ਇੱਕ ਮਨੁੱਖਾ ਸਰੀਰ ਦਿੱਤਾ, ਜਿਸ ਸਰੀਰ ਨੂੰ ਇਜਾਜ਼ਤ ਹੈ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਤੂੰ ਦੋਨਾਂ ਵਿੱਚੋਂ ਕੀ ਕੀਤਾ? ਕਿ ਤੂੰ ਸੰਸਾਰ 'ਚ ਗਿਆ ਵਾਂ ਕਿ ਜਦੋਂ ਤੇਰੀ ਆਤਮਾ ਇਸ ਨੂੰ ਮਨੁੱਖਾ ਸਰੀਰ ਮਿਲਿਆ, ਜਿਸ ਸਰੀਰ ਨੂੰ ਇਜਾਜ਼ਤ ਹੈ ਮੇਰਾ ਨਾਮ ਜਪਣ ਦੀ, ਬਾਕੀ ਕਿਸੇ ਨੂੰ ਇਜਾਜ਼ਤ ਨਹੀਂ ਹੈ। ਕੇਵਲ ਤੋਂ ਕੇਵਲ ਮਨੁੱਖ ਨੂੰ ਇਜਾਜ਼ਤ ਹੈ ਕਿ ਤੂੰ ਹੀ ਮੇਰਾ ਨਾਮ ਜਪ ਸਕਦਾ। ਕਿ ਜਦੋਂ ਆਤਮਾ ਇਸ ਸਰੀਰ ਵਿੱਚ ਪ੍ਰਵੇਸ਼ ਕਰੂਗੀ, ਇਸ ਤਰ੍ਹਾਂ ਦਾ ਸਰੀਰ ਮਿਲੇਗਾ ਇਸ ਨੂੰ। ਮੈਂ ਇਹ ਸਰੀਰ ਇੱਕ ਸਪੈਸ਼ਲ ਬਣਾਇਆ ਹੋਇਆ, ਭਾਵੇਂ ਬਾਕੀ ਜੀਵ ਜੰਤੂਆਂ ਵਾਂਗ ਇਹਦੇ ਵੀ ਕੰਨ ਨੇ, ਅੱਖਾਂ ਨੇ, ਨੱਕ ਨੇ, ਸਭ ਕੁਝ ਹੈ, ਹੱਥ ਨੇ, ਪੈਰ ਨੇ, ਲੱਤ ਨੇ, ਪਰ ਸਭ ਨੂੰ ਇੱਕ ਚੀਜ਼ ਨਹੀਂ ਮੈਂ ਦਿੱਤੀ ਹੋਈ ਕਿ ਉਸ ਨੂੰ ਇਸ ਗੱਲ ਦਾ ਗਿਆਨ ਨਹੀਂ ਹੈ ਕਿ ਬਈ ਮੈਂ ਇਸ ਜੰਜਾਲ ਚੋਂ ਨਿਕਲਾਂ ਕਵਾਂ। ਨਾ ਪਸ਼ੂ ਪੰਛੀਆਂ ਨੂੰ ਪਤਾ ਹੈ, ਨਾ ਕਾਵਾਂ ਕੁੱਤਿਆਂ ਨੂੰ ਪਤਾ ਹੈ ਕਿ ਬਈ ਮੈਂ ਇਸ ਜੰਜਾਲ ਵਿੱਚੋਂ, 84 ਦੇ ਜੰਜਾਲ ਚੋਂ ਨਿਕਲ ਕਿਵੇਂ ਸਕਦਾ। ਉਹ ਤਾਂ ਭਾਈ ਆਪਣੇ ਕਰਮ ਭੋਗ ਰਹੇ ਹਨ, ਨਰਕ ਭੋਗ ਰਹੇ ਹਨ, ਜੋ ਉਹਨਾਂ ਨੂੰ ਮਿਲਣਾ ਹੈ। ਆਪਾਂ ਨੂੰ ਵੀ ਮਿਲੇਗਾ, ਆਪਾਂ ਵੀ ਇਹਨਾਂ ਸਰੀਰਾਂ 'ਚ ਪ੍ਰਵੇਸ਼ ਕਰਾਂਗੇ। ਤਦੋਂ ਜਦੋਂ ਅਸੀਂ ਉਸ ਮਾਲਕ ਦੇ ਨਾ ਹੋਏ, ਉਹਦੇ ਘਰ ਵਿੱਚ ਨਾ ਪ੍ਰਵੇਸ਼ ਕਰ ਸਕੇ, ਅਸੀਂ ਆਪਦੇ ਘਰ ਵਿੱਚ ਨਾ ਫਿਰੀਏ, ਸਾਨੂੰ ਐਂਟਰੀ ਨਾ ਮਿਲੇ, ਆਪਣਾ ਘਰ ਜੋ ਬਣਿਆ ਹੁੰਦਾ ਵਾ ਕਿ ਬਾਹਰ ਘੁੰਮਦੇ ਫਿਰਾਂਗੇ, ਕਿਤੇ ਉੱਥੇ ਬੈਠ, ਕਿਤੇ ਉੱਥੇ ਬੈਠ, ਠੋਕਰਾਂ ਹੀ ਹੁੰਦੀਆਂ ਨਾ ਫਿਰ। ਤੇ ਜਿਹੜੀ ਆਤਮਾ ਪ੍ਰਮਾਤਮਾ ਦੇ ਘਰ ਨਾ ਗਈ ਤੇ ਬਾਹਰ ਤਾਂ ਭਾਈ ਫਿਰ ਉਹ ਧੱਕੇ ਹੀ ਖਾਏਗੀ, ਖਸਮੋਂ ਧੱਕੇ ਖਾਏ ਕਿ ਉਹ ਤਾਂ ਫਿਰ ਭਾਈ ਰੁਲਦੀ ਫਿਰੇਗੀ। ਆ ਰੁਲਦੀਆਂ ਫਿਰਦੀਆਂ ਆਤਮਾ ਹੀ ਨੇ ਜਿਹੜੀਆਂ ਕਿਤੇ ਉਸ ਸਰੀਰ 'ਚ, ਕਦੇ ਉਸ ਸਰੀਰ ਵਿੱਚ। ਇਹਨਾਂ ਨੂੰ ਜੀਵ ਜੰਤੂ ਇਹ ਨਰਕ ਹੈ, ਪਸ਼ੂ ਪੰਛੀ ਨਰਕ ਹੈ, ਇਹ ਸਾਰੀਆਂ ਜੋਨੀਆਂ ਨਰਕ ਦੀਆਂ ਨੇ। ਕੇਵਲ ਤੋਂ ਕੇਵਲ ਮਨੁੱਖ ਇੱਕ ਕਿਨਾਰੇ ਰੱਖਤਾ ਕਿ ਜੇ ਤੂੰ ਇਹਨਾਂ ਤੋਂ ਬਚਣਾ ਚਾਹੁੰਦਾ ਤੇ ਭਾਈ ਬੰਦਗੀ ਕਰ, ਭਜਨ ਕਰ, ਸੇਵਾ ਕਰ, ਸਿਮਰਨ ਕਰ।
ਹੁਣ ਸਤਿਗੁਰੂ ਪਾਤਸ਼ਾਹ ਦੇ ਨਾਲ ਆਪਣਾ ਮਨ ਜੋੜਨਾ। ਮਨ ਲੋਚੇ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਮੋੜੀਏ। ਇੱਥੇ ਸਰੀਰ ਦੀ ਗੱਲ ਹੀ ਨਹੀਂ ਕੀਤੀ ਕੋਈ, ਕਿ ਸੰਸਾਰ ਦੇ ਵਿੱਚ ਤਾਂ ਭਾਈ ਸਾਨੂੰ ਸਾਡਾ ਸਰੀਰ ਹਾਜ਼ਰ ਕਰਨਾ ਪੈਂਦਾ। ਕੋਈ ਪ੍ਰਾਣੀ ਮਰ ਜਾਵੇ, ਉਹਦਾ ਦਾਹ ਸੰਸਕਾਰ ਹੈ, ਉੱਥੇ ਨਿਗਾਹ ਭਾਲਦੇ ਆ ਉਸ ਘਰ ਪਰਿਵਾਰ ਦੀ ਕਿ ਜਿਸ ਜਿਸ ਸ਼ਖਸ ਨੇ ਆਉਣਾ ਚਾਹੀਦਾ ਸੀ ਉਹ ਕਿਉਂ ਨਹੀਂ ਆਇਆ, ਕਿਉਂਕਿ ਉਹ ਕਿਉਂ ਨਹੀਂ ਆਇਆ ਭਾਈ। ਤੇ ਉਹ ਬੰਦਾ ਇਹ ਨਹੀਂ ਕਹਿ ਸਕਦਾ, ਨਹੀਂ ਭਾਈ ਸਾਹਿਬ, ਕਿ ਸੱਜਣਾ ਮਿੱਤਰ ਮੇਰਾ ਮਨ ਤੁਹਾਡੇ ਕੋਲ ਸੀ ਇੱਥੇ, ਤੇ ਕਹਿੰਦਾ ਮੈਂ ਤੇਰਾ ਮਨ ਨਹੀਂ ਦੇਖਿਆ, ਤੇ ਮੈਂ ਤੇਰਾ ਮਨ ਨਹੀਂ ਦੇਖਿਆ, ਮੈਂ ਤਾਂ ਤੈਨੂੰ ਦੇਖਣਾ ਚਾਹੁੰਦਾ ਸੀ। ਪਰ ਇੱਥੇ ਸਤਿਗੁਰੂ ਪਾਤਸ਼ਾਹ ਜੀ ਗੁਰੂ ਨਾਨਕ ਪਾਤਸ਼ਾਹ ਦੇ ਸੱਚੇ ਦਰਬਾਰ ਦੇ ਵਿੱਚ ਇੱਥੇ ਤੇਰਾ ਮਨ ਦੇਖਿਆ ਜਾਂਦਾ, ਸਰੀਰ ਦਾ ਮਤਲਬ ਹੀ ਕੋਈ ਨਹੀਂ ਹੈ। ਜੇ ਸਰੀਰ ਤੇਰਾ ਆਵੇ ਨਾ ਆਵੇ ਕੋਈ ਚਿੰਤਾ ਨਹੀਂ ਹੈ, ਮਨ ਤਾਂ ਇੱਥੇ ਹੋਣਾ ਨਾ ਗੁਰਚਰਨਾਂ ਵਿੱਚ। ਕਿ ਅਕਾਲ ਪੁਰਖ ਦਾ, ਨਿਰੰਕਾਰ ਦਾ, ਗੁਰੂ ਨਾਨਕ ਸਾਹਿਬ ਦਾ ਸਿਧਾਂਤ ਸੰਸਾਰ ਨਾਲੋਂ ਉਲਟ ਦਿਸ਼ਾ ਵੱਲ ਹੈ। ਸੰਸਾਰ ਕਹਿੰਦਾ ਸਰੀਰ ਚਾਹੀਦਾ, ਤੇ ਪਾਤਸ਼ਾਹ ਕਹਿੰਦੇ ਆ ਮੈਨੂੰ ਤੇਰਾ ਮਨ ਚਾਹੀਦਾ। ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਕਿ ਤੇਰਾ ਮਨ ਹੋਵੇ। ਧੰਨ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਧਰਤੀ ਤੇ ਪਹੁੰਚੇ ਹਨ ਜਿਸ ਧਰਤੀ ਦੇ ਉੱਤੇ ਕਦੇ ਪਾਣੀ ਨਹੀਂ ਹੁੰਦਾ ਸੀ, ਫਸਲਾਂ ਕੀ ਪੇੜ ਪੌਦੇ ਵੀ ਨਹੀਂ ਛੇਤੀ ਮਿਲਦੇ ਸੀ, ਕਿ ਇੱਕ ਰੇਗਿਸਤਾਨ ਦੀ ਤਰ੍ਹਾਂ ਬਣਿਆ ਹੋਇਆ ਸੀ। ਬਹੁਤ ਦੁੱਖ ਤਕਲੀਫਾਂ ਸੀ, ਪਰ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹੰਦਾ ਰਾਮ ਰਾਜੇ। ਕਿ ਜਿੱਥੇ ਸਤਿਗੁਰੂ ਪਾਤਸ਼ਾਹ ਜੀ ਪਹੁੰਚ ਜਾਣ ਉੱਥੇ ਫਿਰ ਇਸ ਗੱਲ ਦਾ ਖਿਆਲ ਰੱਖਿਆ ਕਰੋ, ਜਦੋਂ ਐਸੇ ਬਚਨ ਆਪ ਜੀ ਸਰਵਣ ਕਰਦੇ ਹੋ ਕਿ ਅੱਜ ਅਸੀਂ ਕਥਾ ਵਿੱਚ ਇਹ ਗੱਲ ਸੁਣੀ ਹੈ ਕਿ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹੰਦਾ ਰਾਮ ਰਾਜੇ। ਹੁਣ ਜਿੱਥੇ ਜਗ੍ਹਾ ਦੀ ਗੱਲ ਹੋਣੀ ਹੈ ਕਿ ਇਸ ਧਰਤੀ ਤੇ ਸਤਿਗੁਰੂ ਪਾਤਸ਼ਾਹ ਗਏ, ਇਸ ਨਗਰ ਦੇ ਵਿੱਚ ਗਏ, ਉੱਥੇ ਆਲੀਸ਼ਾਨ ਗੁਰਦੁਆਰੇ ਬਣੇ ਹਨ। ਉਸ ਜਗ੍ਹਾ ਦੇ ਉੱਤੇ ਸਤਿਗੁਰੂ ਪਾਤਸ਼ਾਹ ਜਿੱਥੇ ਚਾਹੇ ਘੋੜਾ ਬੰਨ੍ਹਤਾ, ਚਾਹੇ ਆਪ ਖੜ੍ਹ ਗਏ, ਚਾਹੇ ਝਾੜੀਆਂ 'ਚ ਬੈਠ ਗਏ, ਕਿੱਥੇ ਵੀ ਬੈਠੇ, ਅੱਜ ਉਹ ਜਗ੍ਹਾ ਪੂਜਣ ਯੋਗ ਹੈ। ਕਿ ਟਾਹਲੀਆਂ, ਦਰਖਤਾਂ, ਝਾੜੀਆਂ ਨੂੰ ਕੌਣ ਪੁੱਛਦਾ ਸੀ ਕਿ ਗੁਰਦੁਆਰਾ ਝਾੜ ਸਾਹਿਬ ਬਣ ਗਿਆ। ਕਦੇ ਆਪਣੇ ਵੀ ਚਾਰੋਂ ਤਰਫ ਝਾੜੀਆਂ ਹੁੰਦੀਆਂ, ਆਪਾਂ ਕਦੇ ਕਹੀਏ ਵੀ ਇਹ ਝਾੜ ਸਾਹਿਬ ਨੇ ਜੀ। ਜਦ ਤੱਕ ਝਾੜੀਆਂ ਕਹਿੰਦੇ ਆ, ਅੱਗ ਲਾਉਂਦੇ ਆਪਾਂ ਉਹਨਾਂ ਨੂੰ ਵੀ ਫੂਕ ਦਿਓ ਇਸ ਝਾੜ ਨੂੰ। ਪਰ ਉਸ ਝਾੜੀ ਨੂੰ ਅੱਜ ਜਾ ਕੇ ਦੇਖੋ, ਜਦੋਂ ਜਾਂਦੇ ਹਾਂ ਨਾ ਕੀਰਤਪੁਰ ਸਾਹਿਬ ਵੱਲ ਜਾਂਦੇ ਹਾਂ ਆਪਾਂ, ਰਸਤੇ ਵਿੱਚ ਮਾਛੀਵਾੜਾ ਸਾਹਿਬ ਤੋਂ ਇੱਧਰੋਂ ਨਿਕਲਦੇ ਹਾਂ ਆਪਾਂ ਗਾਂਹ ਨੂੰ ਸਮਰਾਲੇ ਵੱਲ ਨਹਿਰੋਂ ਨਹਿਰ ਜਾਂਦੇ ਹਾਂ, ਨਗਰ ਆਉਂਦੇ ਨੇ ਕਈ ਵੀ ਜਿੱਥੇ ਇੱਥੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਆਪਣੇ ਚਰਨ ਪਏ, ਉਸ ਜਗ੍ਹਾ ਸਥਾਨ ਬਣੇ ਹਨ, ਬਹੁਤ ਨੇ। ਆਪਾਂ ਤਾਂ ਇੰਨੇ ਪਤਾ ਵੀ ਨਹੀਂ ਲੱਗਦੇ ਪਈ। ਜੇ ਜਿਸ ਨੂੰ ਕੋਈ ਸਤਿਗੁਰ ਦੀ ਕਿਰਪਾ ਨਾਲ ਦਰਸ਼ਨ ਦੀਦਾਰੇ ਹੋ ਗਏ, ਉਸ ਨੂੰ ਇਤਿਹਾਸ ਸਮਝ ਆਉਂਦਾ, ਸੁਣਾ ਵੀ ਦੇਈਦਾ। ਤੇ ਉਸੇ ਨਹਿਰ ਦੇ ਕਿਨਾਰੇ ਇੱਕ ਨਗਰ ਹੈ ਝਾੜ ਸਾਹਿਬ। ਹੇੜੀਆਂ, ਬਰਮਾ ਇਦਾਂ ਪਿੰਡ ਆਉਂਦੇ ਨੇ, ਇਹਨਾਂ ਨਗਰਾਂ ਦੇ ਨਾਲ ਹੀ ਪਿੰਡ ਨਗਰ ਹੈ ਕਿ ਉੱਥੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਪਤਾ ਕਦੋਂ ਠਹਿਰੇ ਸੀ? ਕਿ ਜਦੋਂ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਗੜ੍ਹੀ ਚਮਕੌਰ ਨੂੰ ਛੱਡਿਆ ਸੀ ਤੇ ਉਸ ਗੜ੍ਹੀ ਚੋਂ ਨਿਕਲਦਿਆਂ, ਰਸਤੇ 'ਚ ਆਉਂਦਿਆਂ ਆਉਂਦਿਆਂ, ਕਰਦਿਆਂ ਕਰਦਿਆਂ ਕਿ ਮੁਗਲ ਨਾ ਦੇਖ ਲੈਣ, ਕਿ ਸਤਿਗੁਰੂ ਪਾਤਸ਼ਾਹ ਜੀ ਉਸ ਝਾੜੀ ਦੇ ਝੁੰਡ ਵਿੱਚ ਬਹਿ ਗਏ, ਜਿੱਥੇ ਅੱਜ ਗੁਰਦੁਆਰਾ ਬਣਿਆ ਹੈ, ਗੁਰਦੁਆਰਾ ਝਾੜ ਸਾਹਿਬ। ਗੂਗਲ ਸਰਚ ਵੀ ਦੇਖ ਲਓ ਕਰਕੇ ਭਾਈ, ਪਤਾ ਲੱਗ ਜਾਂਦਾ ਵੀ ਵਾਕਈ ਸਥਾਨ ਹੈਗਾ। ਕਿ ਐਸੇ ਬੇਅੰਤ ਸਥਾਨ ਨੇ, ਐਸੇ ਬੇਅੰਤ ਸਥਾਨ ਆ ਜਿੱਥੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਆਪਣਾ ਕੋਈ ਸਮਾਂ ਗੁਜ਼ਾਰਿਆ, ਆਪਣੇ ਪਲ ਗੁਜ਼ਾਰੇ, ਭਾਵੇਂ ਆਪ ਬੈਠੇ, ਭਾਵੇਂ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਉਸ ਨਗਰ ਦੇ ਵਿੱਚ ਗੁਜ਼ਰ ਵੀ ਗਏ, ਉਹ ਜਗ੍ਹਾ ਪਵਿੱਤਰ ਹੋ ਗਈ ਹੈ। ਤੇ ਬੰਦਿਆ, ਤੈਨੂੰ ਕਿੱਦਣ ਸਮਝ ਆਉਣੀ ਹੈ ਕਿ ਜੇ ਮੈਂ ਸਤਿਗੁਰੂ ਪਾਤਸ਼ਾਹ ਜੀ ਨੂੰ ਆਪਣੇ ਹਿਰਦੇ 'ਚ ਵਸਾ ਲਵਾਂ, ਕਿ ਜੇ ਉਹ ਝਾੜੀਆਂ ਦੀ ਇੰਨੀ, ਦਰਖਤਾਂ ਦੀ, ਟਾਹਲੀਆਂ ਦੀ ਪੂਜਾ ਹੋ ਸਕਦੀ ਹੈ ਤੇ ਮੇਰਾ ਅਦਬ ਸਤਿਕਾਰ ਕਿੰਨਾ ਹੋਵੇਗਾ। ਇਹੀ ਇਤਿਹਾਸ ਸਿਖਾਉਂਦਾ ਹੁੰਦਾ ਸਾਨੂੰ। ਸਾਨੂੰ ਇਤਿਹਾਸ ਇਹੀ ਗੱਲ ਸਮਝਾਉਂਦਾ ਕਿ ਭਾਈ, ਉਹ ਤੇਰਾ ਗੁਰੂ ਇੱਕ ਝਾੜੀਆਂ 'ਚ ਬੈਠਾ, ਉਹ ਝਾੜ ਸਾਹਿਬ ਬਣ ਗਿਆ। ਇੱਕ ਟਾਹਲੀ ਨੂੰ ਹੱਥ ਲਾ ਲਿਆ, ਘੋੜਾ ਬੰਨ੍ਹ ਲਿਆ, ਉਹ ਟਾਹਲੀ ਸਾਹਿਬ ਬਣ ਗਿਆ।
ਤੇ ਜੇ ਸਤਿਗੁਰੂ ਪਾਤਸ਼ਾਹ ਨੂੰ ਤੂੰ ਆਪਣੇ ਅੰਦਰ ਬੁਲਾ ਲਵੇਂ, ਆਪਣੇ ਘਰ ਬੁਲਾ ਲਵੇਂ, ਤਾਂ ਤੇਰਾ ਕਿੰਨਾ ਮਾਣ ਅਦਬ ਸਤਿਕਾਰ ਹੋਏਗਾ, ਤੂੰ ਕਿੰਨਾ ਪਵਿੱਤਰ ਹੋ ਜਾਏਗਾ, ਸ਼ੁੱਧ ਹੋ ਜਾਏਗਾ। ਇਹ ਸਾਨੂੰ ਇਤਿਹਾਸ ਸਿਖਾਉਂਦੇ ਆ, ਸਮਝਾਉਂਦੇ ਆ। ਆਪਾਂ ਕੇਵਲ ਤੋਂ ਕੇਵਲ ਕੰਨ ਦਾ ਰਸ, ਕਿ ਸਾਨੂੰ ਸਿਰਫ ਰਸ ਆਵੇ ਕੰਨਾਂ ਦਾ ਸੁਣਨ ਦੇ ਵਿੱਚ, ਕਿ ਉਹਦੇ ਵਿੱਚ ਐਸੀਆਂ ਗੱਲਾਂ ਹੋਣ ਜੋ ਸਾਡੇ ਮਤਲਬ ਦੀਆਂ ਹੋਣ, ਸਾਡੇ ਸਵਾਰਥ ਦੀਆਂ ਹੋਣ, ਸਾਡੇ ਅਗੇਨ ਨਾ ਹੋਣ, ਕਿ ਜਿਵੇਂ ਅਸੀਂ ਚਾਹੁੰਦੇ ਹਾਂ ਉਵੇਂ ਕਥਾ 'ਚ ਹੋਵੇ, ਇਹ ਨਹੀਂ ਹੁੰਦਾ ਹੁੰਦਾ। ਇੱਥੇ ਉਹੀ ਹੁੰਦਾ ਜੋ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਦਾ ਹੁਕਮ ਫਰਮਾਨ ਹੁੰਦਾ। ਹੁਣ ਪਹੁੰਚੇ ਨੇ ਮੇਰੇ ਪਰਮ ਪਿਤਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਇਹ ਅਨੰਦਪੁਰ ਸਾਹਿਬ ਛੱਡਿਆ। ਉਸ ਤੋਂ ਬਾਅਦ ਗਾਂਹ ਨਗਰਾਂ ਨਗਰਾਂ ਚੋਂ ਹੁੰਦੇ ਹੁੰਦੇ ਕਰਦੇ ਪਹੁੰਚ ਗਏ ਭਾਈ ਮਾਲਵੇ ਦੀ ਧਰਤੀ, ਜਿੱਥੇ ਅੱਜ ਲਹਿਰਾਂ ਵਹਿਰਾਂ ਨੇ ਭਾਈ, ਫਸਲਾਂ, ਪਾਣੀ, ਹਰ ਚੀਜ਼। ਇਹ ਸਤਿਗੁਰਾਂ ਦੇ ਬਚਨ ਹੋਏ ਸੀ, ਸਤਿਗੁਰਾਂ ਦੇ ਬਚਨ ਹੋਏ ਸੀ। ਉਸ ਸੇਵਾਦਾਰ ਦੀ ਸੇਵਾ ਨੂੰ ਦੇਖ ਕੇ, ਜਿਸ ਸੇਵਾਦਾਰ ਨੇ ਜਦੋਂ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਪਹੁੰਚੇ ਨੇ ਸਾਬੋ ਕੀ ਤਲਵੰਡੀ, ਸਾਬੋ ਕੀ ਤਲਵੰਡੀ ਜਦੋਂ ਪਹੁੰਚੇ ਆ, ਉੱਥੇ ਦਾ ਜਗੀਰਦਾਰ ਭਾਈ ਡੱਲਾ, ਹੁਣ ਉਹ ਆਇਆ ਉਹਨਾਂ ਦੇ ਸਵਾਗਤ ਵਾਸਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਦੇ, ਕਿ ਸਤਿਗੁਰੂ ਪਾਤਸ਼ਾਹ ਜੀ ਇੱਥੋਂ ਨਿਕਲੇ ਨੇ ਜਦੋਂ ਮੁਕਤਸਰ ਦੀ ਜੰਗ ਹੋਈ, ਗਾਂਹ ਕਰਦਿਆਂ ਕਰਦਿਆਂ ਇਸ ਜਗ੍ਹਾ ਤੇ ਆ ਕੇ ਸਤਿਗੁਰੂ ਪਾਤਸ਼ਾਹ ਜੀ ਨੇ ਆਪਣਾ ਕਮਰ ਕਸਾ ਖੋਲਤਾ, ਭਾਵ ਹੁਣ ਜੰਗ ਨਹੀਂ ਕੋਈ ਵੀ, ਹੁਣ ਆਓ ਤੁਹਾਨੂੰ ਹੁਣ ਅਸੀਂ ਹੁਣ ਸ਼ਬਦ ਨਾਲ ਜੋੜੀਏ, ਹੁਣ ਅਸਲ ਤੁਹਾਨੂੰ ਸ਼ਬਦ ਦਾ ਗਿਆਨ ਦਈਏ, ਕਿ ਗਿਆਨ ਦੀ ਪਾਵਰ ਦੱਸੀਏ, ਗਿਆਨ ਦੀ ਤਾਕਤ ਦੱਸੀਏ, ਗਿਆਨ ਦੀ ਤਾਕਤ ਕੀ ਹੁੰਦੀ ਹੈ। ਕਿ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਉਸ ਧਰਤੀ ਤੇ ਸਮਝਾਇਆ ਜਿਸ ਦਾ ਨਾਮ ਹੈ ਦਮਦਮਾ ਸਾਹਿਬ, ਜਿੱਥੇ ਸੁਸ਼ੋਭਿਤ ਹੈ ਪੰਜਵਾਂ ਤਖਤ। ਉਸ ਸਥਾਨ ਦੇ ਉੱਤੇ ਸਤਿਗੁਰੂ ਪਾਤਸ਼ਾਹ ਜੀ ਜਦੋਂ ਪਹੁੰਚੇ ਹੈ ਤੇ ਭਾਈ ਡੱਲੇ ਨੇ ਆਓ ਭਗਤ ਕੀਤੀ, ਸਤਿਕਾਰ ਕੀਤਾ, ਸੰਗਤਾਂ ਜੁੜਨ ਲੱਗ ਗਈਆਂ। ਉਸੇ ਤਰ੍ਹਾਂ ਹੀ ਭਾਈ ਜਿਸ ਤਰ੍ਹਾਂ ਕਿਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਰੌਣਕਾਂ ਲੱਗਣ ਲੱਗੀਆਂ ਸੰਗਤਾਂ ਦੀਆਂ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਤੇ ਬੈਠੇ ਬੈਠੇ ਉਸ ਜਗ੍ਹਾ ਦੇ ਉੱਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਹੁਣ ਜਿਸ ਜਗ੍ਹਾ ਰਹਿੰਦੇ ਸੀ ਭਾਈ, ਉਦੋਂ ਇਹ ਤਾਂ ਨਹੀਂ ਸੀ ਵੀ ਪੱਕੇ ਮਕਾਨ ਮਿੰਟੋ ਮਿੰਟ ਹੀ ਬਣ ਜਾਂਦੇ ਸੀ। ਉਹਦੇ ਦੇ ਮਾਹੌਲ ਬਾਰੇ ਸੋਚਿਆ ਕਰੋ ਕਿ ਉਸ ਟਾਈਮ ਤੇ ਸਤਿਗੁਰੂ ਪਾਤਸ਼ਾਹ ਦਾ ਕੱਪੜਾ ਕਿਹੜਾ ਹੋ ਸਕਦਾ। ਆਪਾਂ ਤਾਂ ਫੋਟੋਆਂ ਦੇਖ ਕੇ ਅੰਦਾਜ਼ੇ ਲਾ ਲੈਣੇ ਕਿ ਸਤਿਗੁਰੂ ਪਾਤਸ਼ਾਹ ਨੇ ਇਸ ਤਰ੍ਹਾਂ ਦਸਤਾਰ ਸਜਾਈ ਹੋਣੀ ਆ, ਇਸ ਤਰ੍ਹਾਂ ਕੱਪੜੇ ਪਹਿਨੇ ਹੋਣੇ ਆ। ਉਸ ਸਮੇਂ ਦੇ ਜੋ ਉਸ ਸਮੇਂ 'ਚ ਹੋ ਸਕਦਾ ਸੀ, ਉਹਨੂੰ ਜੇ ਮਨ 'ਚ ਰੱਖ ਕੇ ਧਾਰੋ ਨਾ ਤਾਂ ਤੁਹਾਨੂੰ ਪਤਾ ਲੱਗੇਗਾ।
ਕਿ ਨਹੀਂ ਬਈ, ਉਸ ਜਗ੍ਹਾ ਤੇ ਉਸ ਸਮੇਂ ਤੇ ਇਹ ਕਿੱਸਾ ਕਿੱਥੇ ਹੋ ਸਕਦਾ ਵਾ? ਤੇ ਆਪਾਂ ਤਾਂ ਜੋ ਫੋਟੋਆਂ ਬਣੀਆਂ ਹੋਈਆਂ ਨੇ, ਆਪਾਂ ਤਾਂ ਇਹਨਾਂ ਨੂੰ ਸੱਚ ਕਰਕੇ ਮੰਨ ਲੈਂਦੇ ਹਾਂ, ਪਰ ਅਸਲੀਅਤ ਕੁਝ ਹੋਰ ਹੁੰਦੀ ਹੈ। ਰਹੋ ਵਿਚਾਰ। ਹੁਣ ਸਤਿਗੁਰੂ ਪਾਤਸ਼ਾਹ ਦਾ ਵਾਸਾ ਸੀ ਤੰਬੂ ਦੇ ਵਿੱਚ। ਇਹ ਤੰਬੂ ਵਿੱਚ ਉਹਨਾਂ ਦਾ ਵਾਸਾ ਸੀ, ਭਾਵ ਉਸ ਜਗ੍ਹਾ ਦੇ ਚਾਰੋਂ ਤਰਫ ਪਹਿਰੇਦਾਰ ਵੀ ਹੁੰਦੇ ਸੀ, ਸੇਵਾ ਕਰਨ ਵਾਲੇ ਸੇਵਾ ਵੀ ਕਰਦੇ ਸੀ। ਉੱਥੇ ਸਤਿਗੁਰੂ ਪਾਤਸ਼ਾਹ ਜੀ।